ਮੁਹੱਮਦ ਦੇ ਵਿੱਚ ਸਾਨੂੰ ਬੜੀ ਵਧੀਆ ਸਫਲਤਾ ਪ੍ਰਾਪਤ ਹੋਈ ਹੈ ਫਿਰੋਜ਼ਪੁਰ ਪੁਲਿਸ ਨੂੰ ਜਿਸ ਦੇ ਵਿੱਚ ਅਸੀਂ ਜਿਹੜਾ ਮੁਕਦਮਾ ਨੰਬਰ 74 ਪਹਿਲਾਂ ਜਿਹੜਾ 87 ਨੂੰ ਰਜਿਸਟਰ ਕੀਤਾ ਸੀ ਜਿਸ ਦੇ ਵਿੱਚ 2 ਕਿਲੋ ਹੈਰੋਇਨ 2 ਪਿਸਟਲ ਤੇ ਇਹਨਾਂ ਦੇ ਦੋ ਬੰਦੇ ਜਿਹੜੇ ਦੋ ਜਣੇ ਇੱਕ ਲੇਡੀ ਤੇ ਇੱਕ ਉਸ ਦਾ ਲੜਕਾ ਅਰੈਸਟ ਕੀਤੇ ਸੀ ਉਸ ਦੇ ਵਿੱਚ ਰਸ਼ਪਾਲ ਸਿੰਘ ਉਰਫ ਗੋਰਾ ਉਸ ਕੇਸ ਦੀ ਪੁੱਛਗਿੱਛ ਤੋਂ ਉਸ ਦੇ ਬੈਕਵਰਡ ਲਿੰਕੇਜ ਤੋਂ ਇਨੂੰ ਸਾਡੀ ਸਾਰੀ ਤਫਤੀਸ਼ ਕਰਦੇ ਹੋਏ ਸਾਡੇ ਸੀਆਈਏ ਵੱਲੋਂ ਸਾਡੇ ਐਸਪੀਡੀ ਸਾਹਿਬ ਬੀਐਸਪੀਡੀ ਡੀਐਸਪੀ ਜੀਰਾ ਤੇ ਸਾਡੇ ਐਸਆਈ ਜਿਹੜੇ ਸਬ ਇਨਸਪੈਕਟਰ ਐਸਐਚਓ ਜੀਰਾ सदर ਹੈ ਇਹਨਾਂ ਸਾਰਿਆਂ ਦੀ ਮਿਹਨਤ ਸਦਕਾ ਸਾਰੀ ਟੀਮ ਦੀ ਮਿਹਨਤ ਸਦਕਾ ਇੱਕ ਬੰਦਾ ਰਸ਼ਪਾਲ ਸਿੰਘ ਉਰਫ ਗੋਰਾ ਇਸ ਨੂੰ ਗ੍ਰਿਫਤਾਰ ਕਰਨ ਦੀ ਕਾਬਲੀ ਮਿਲੀ ਹੈ ਜਿਸ ਦੇ ਪਾਸੋਂ 3 ਕਿਲੋ 500 ਗ੍ਰਾਮ ਹੈਰੋਇਨ ਤੇ 2 ਲੱਖ ਰੁਪਏ ਡਰਗ ਮਨੀ ਜਿੱਤੋਂ ਬਰਾਮਦ ਹੋਈ ਹੈ ਤੇ ਇਹ ਉਹਦੇ ਨਾਲ ਹੀ ਲਿੰਕੇਜ ਸੀ ਬੈਕਵਰਡ ਲਿੰਕੇਜ ਦੇ ਵਿੱਚ ਹੀ 74 ਨੰਬਰ ਮਕਦਮਾ ਜਿਹੜਾ ਪਹਿਲਾਂ ਰਿਕਵਰੀ ਹੋਈ ਸੀ ਉਹਦੇ ਵਿੱਚ ਕੀ ਤੁਸੀਂ ਜੀ ਉਹਨਾਂ ਨਾਲ ਜਿਹੜੇ ਮਾਪੁੱਤ ਸੀਗੇ ਇਹ ਉਹਨਾਂ ਦਾ ਮਾਮਾ ਉਹੀ ਆ ਜੀ ਜਿਹੜਾ ਉਸ ਦਿਨ ਫਰਾਗਦ ਸੀ ਇਹ ਉਸ ਦਾ ਉਸ ਦਾ ਦੂਜਾ ਭਰਾ ਆ ਜੀ ਇਹ ਇਹ ਰਿਸ਼ਪਾਲ ਸਿੰਘ ਉਰਫ ਗੋਰਾ ਜਿਹੜਾ ਉਹ ਸੀਗਾ ਉਹਦਾ ਕੀ ਨਾਂ ਸੀਗਾ ਜੀ ਜਸਵਿੰਦਰ ਸਿੰਘ ਸੀ ਉਹ ਜਸਵਿੰਦਰ ਸਿੰਘ ਉਹ ਸਾਨੂੰ ਵਾਂਟਡ ਆ ਉਹਨੂੰ ਫੜ ਲਾਂਗੇ ਯਾਨੀ ਕਿ ਦੋਵੇਂ ਮਾਮੇ ਨਾਲ ਸੀ ਜਿਹੜੇ ਹਾਂ ਜੀ ਇਹ ਸਾਰਾ ਪਰਿਵਾਰ ਵੀ ਇਨਵੋਲਵ ਹੋ ਰਿਹਾ ਹੈ ਆ ਬਿਲਕੁਲ ਦੇਖੋ ਆ ਤਾਂ ਕਾਫੀ ਜਣੇ ਇਹਦੇ ਚ ਇਨਵੋਲਡ ਹੈ ਇਹੀ ਹੈ ਵੀ ਇਹਨਾਂ ਨੂੰ ਛੇਤੀ ਅਮੀਰ ਹੋਣ ਦੀ ਲਾਲਚ ਦੇ ਵਿੱਚ ਇਹ ਅਜੇ ਹਰਕਤਾਂ ਕਰਦੇ ਆ ਪਰ ਹੁਣ ਇਹ ਇਹਨਾਂ ਦਾ ਸਾਰਾ ਪਰਿਵਾਰ ਹੀ ਇਹਦੇ ਵਿੱਚ ਜੇਲ੍ਹ ਦੇ ਵਿੱਚ ਹੈ ਇਹ ਆਪਣੇ ਸਾਰੇ ਪੈਸੇ ਜਿਹੜੇ ਕਿਤੇ ਇਹਨਾਂ ਨੇ ਨਜਾਇਜ਼ ਕਮਾਏ ਹੋਣ ਇਹਨਾਂ ਦੇ ਕੇਸਾਂ 'ਚ ਲੱਗ ਜਣੇ ਆ ਬਾਕੀ ਸਾਡੇ ਵੱਲੋਂ ਜਿਹੜਾ ਇਹਨਾਂ ਦੀ ਪ੍ਰਾਪਰਟੀ ਨਜਾਇਜ਼ ਬਣਾਈ ਹੋਊਗੀ ਨਸ਼ੇ ਦੇ ਕਾਰੋਬਾਰ ਤੋਂ ਉਹਨੂੰ ਅਸੀਂ ਜਿਹੜੀ ਉਹਦੀ ਪ੍ਰੋਸੈਸ ਕਾਨੂੰਨੀ ਪ੍ਰੋਸੈਸ ਚਲਾ ਕੇ ਉਹਨੂੰ ਜ਼ਬਤ ਕਰਾਂਗੇ ਸਰ ਲੇਡੀਜ਼ कि ਜਿਹੜੇ ਆ ਫੈਮਿਲੀ ਦੇ ਵਿੱਚ ਉਹ ਵੀ ਸਾਹਮਣੇ ਆ ਰਹੀਆਂ ਹੈਗੀਆਂ ਪਹਿਲਾਂ ਵੀ ਤੁਸੀਂ ਮਾਮਲੇ ਜਿਹੜੇ ਰਜਿਸਟਰਡ ਕੀਤੇ ਗਏ ਉਹਦੇ ਵਿੱਚ ਸਾਹਮਣੇ ਆਈਆਂ ਹੈਗੀਆਂ ਲੇਡੀਜ਼ ਵੀ ਸਰ ਲੇਡੀਜ਼ ਇਨਵੋਲ ਕਿਉਂ ਹੋ ਗਾ ਪਿਆ ਇਸ ਵਿੱਚ ਕੀ ਕਾਰਨ ਸਰ ਇਹ ਦੇਖੋ ਜੀ ਆਹੀ ਹੈ ਈਜ਼ੀ ਬਣੀ ਆ ਜਲਦੀ ਅਮੀਰ ਹੋਣ ਦੀ ਲਾਲਸਾ ਦੇ ਵਿੱਚ ਇਹ ਅਜਿਹੇ ਕੰਮ ਕਰ ਰਹੇ ਆ ਤੇ ਸਾਰਾ ਪਰਿਵਾਰ ਹੀ ਜਿਵੇਂ ਕ੍ਰਾਈਮਨਲ ਹੈ ਕ੍ਰਾਈਮਨਲ ਉਹ ਆਪਣੇ ਘਰ ਦੇ ਵਿੱਚ ਹੀ ਜਦੋਂ ਇਹ 2-3 ਜਣੇ ਕ੍ਰਾਈਮਨਲ ਹੁੰਦੇ ਆ ਤੇ ਬਾਕੀ ਘਰ ਦੇ ਜਾਂਦਾ ਰਲ ਕੇ ਜਾ ਕੇ ਕਿਸ ਨੂੰ ਦੱਸਣਗੇ ਤੇ ਸਾਡੇ ਕੋਲ ਇਹੋ ਜਿਹੇ ਇਨਸਾਨਸ ਵੀ ਹੈ ਜਿੱਥੇ ਜਿਹੜੇ ਇਨਾਂ ਦੇ ਪਰਿਵਾਰਕ ਮੈਂਬਰਾਂ ਨਹੀਂ ਦੱਸਤਾ ਵੀ ਸਾਡੇ ਆਹ ਬੰਦੇ ਕੋਈ ਇਹਦਾ ਗਲਤ ਕਾਰੋਬਾਰ ਕਰਦੇ ਤੇ ਤੁਸੀਂ ਤੁਸੀਂ ਇਹਨਾਂ ਨੂੰ ਫੜ ਸਕਦੇ ਹੋ ਤੇ ਜੇ ਹਰ ਤਰ੍ਹਾਂ ਦੇ ਬੰਦੇ ਹੁੰਦੇ ਸਰ ਇਹਨਾਂ ਦੇ ਕੋਈ ਹੋਰ ਪਰਿਵਾਰਕ ਮੈਂਬਰ ਵੀ ਪਤਾ ਨਹੀਂ ਕਿ ਕਿਹੋ ਮਗਾਉਂਦੇ ਸੀ ਕਿਵੇਂ ਕਰਦੇ ਸੀ ਹਾਂਜੀ ਕਿੱਥੋਂ ਮਗਾਉਂਦੇ ਸੀ ਸਰ ਇਹਦੇ ਉਹੀ ਹੈ ਜੀ ਸਾਰੀ ਜਿਹੜੀ ਹਨ ਆਏ ਤਾਰੋ ਪਾਰ ਹੀ ਪਾਕਿਸਤਾਨ ਤੋਂ ਹੀ ਆਈ ਹੋਈ ਆ ਬਟ ਇਹਦੇ ਪੁਛਗਿਸ ਚੱਲ ਰਹੀ ਆ ਵੇ ਇਹ ਕਿੰਵੇਂ ਕਿਉਂ ਦੇ ਰੈਸੀਪੀਐਂਟ ਹੈ ਵੀ ਕਿੰਵੇਂ ਨੰਬਰ ਦੇ ਉਹਨਾਂ ਨੂੰ ਸਭ ਤੋਂ ਪਹਿਲਾਂ ਕਿਸ ਨੇ ਲਈ ਤੇ ਇਹਨਾਂ ਨੂੰ ਕਿਸ ਨੇ ਦਿੱਤੀ ਉਹ ਸਾਡੀ ਪੁਛਗਿਸ ਚੱਲ ਰਹੀ ਹੈ ਇਨਵੈਸਟੀਗੇਸ਼ਨ ਚ ਹੋਰ ਕਾਫੀ ਚੀਜ਼ਾਂ ਸਾਹਮਣੇ ਆਉਣਗੀਆਂ ਹੋਰ ਵੱਡੀ ਰਿਕਵਰੀ ਹੋ ਸਕਦੀ ਹੈ ਸਰ ਪਰਿਵਾਰ ਦੇ ਹੋਰ ਵੀ ਕਿ ਮੈਂਬਰ ਵਿੱਚ ਇਨਵੋਲਵ ਹੋ ਸਕਦੇ ਆ ਦੇ ਪਾਸੋਂ ਜਿਹੜੀ ਇੰਨੀ ਰਿਕਵਰੀ ਆ ਜਸਵਿੰਦਰ ਸਿੰਘ ਤਾਂ ਆਪਾਂ ਹੈਗੇ ਹੀ ਆ ਉਹਦੇ ਵਿੱਚ ਆਪਾਂ ਨੋਮਿਨੇਟ ਕੀਤਾ ਹੀ ਹੋਇਆ ਸਾਨੂੰ ਵਾਂਟਡ ਹੈ ਜਿਹੜਾ ਦੂਜਾ ਭਰਾ ਹੈ ਅੱਜ ਰਚਪਾਲ ਸਿੰਘ ਦਾ ਤੇ ਬਾਕੀ ਜੇ ਕੋਈ ਹੋਰ ਵੀ ਹੋਇਆ ਪੁਛਗਿਸ ਦੌਰਾਨ ਸੀ ਚੀਜ਼ਾਂ ਸਾਹਮਣੇ ਆਈਆਂ ਬੜਾ ਐਕਸੈਕਟਲੀ ਹੈ ਜਸਵਿੰਦਰ ਸਿੰਘ ਕੋਲ ਹੋਰ ਬਿਲਕੁਲ ਹੋ ਸਕਦੀ ਹੈ ਜੀ ਆਉਂਦੇ ਦਿਨਾਂ 'ਚ ਆਪਾਂ ਇਹ ਵੀ ਖੋਲ ਵੀ ਰਿਸ਼ਤੇਦਾਰ ਮਤਲਬ ਲੱਗਦਾ ਜੀ ਉਹ ਵੀ ਇਹ ਕਾਰੋਬਾਰ ਨਕਾਰ ਸਕਦੇ ਹੋਣ ਕਿ